ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਪੂਜਾ। ਮੈਂ ਡ੍ਰੀਮ ਅਬਰੋਡ ਇਮੀਗ੍ਰੇਸ਼ਨ Gurdaspur ਤੋਂ ਗੱਲ ਕਰ ਰਹੀ ਹਾਂ। ਸਾਡੇ ਕੋਲ ਵਰਕ ਪਰਮਿਟ, ਟੂਰਿਸਟ ਵੀਜ਼ਾ ਤੇ ਕਿਸੇ ਵੀ ਕੰਟਰੀ 'ਚ ਤੁਸੀਂ ਜਾਣਾ ਚਾਹੁੰਦੇ ਹੋ, ਜਿੱਦਾਂ ਸ਼ੈਨਗਨ, ਕੈਨੇਡਾ, ਆਸਟ੍ਰੇਲੀਆ, ਯੂਕੇ ਜਾਂ ਸ਼ੈਨਗਨ, ਕਿਸੇ ਵੀ ਕੰਟਰੀ 'ਚ, ਅਸੀਂ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਹਾਂ ਤੇ ਤੁਹਾਡੇ ਅਸੀਂ ਪੂਰੇ ਸੁਪਨੇ ਪੂਰੇ ਕਰਾਂਗੇ। ਜੇ ਕਿਸੇ ਬੱਚੇ ਦਾ ਕੋਈ ਵੀ ਵੀਜ਼ਾ ਕਿਸੇ ਵੀ ਕੰਟਰੀ ਦਾ ਨਹੀਂ ਲੱਗ ਰਿਹਾ, ਤੁਸੀਂ ਸਾਡੇ ਕੋਲ ਇੱਕ ਵਾਰ ਆ ਕੇ ਵਿਜ਼ਿਟ ਕਰੋ, ਅਸੀਂ ਤੁਹਾਡਾ ਵੀਜ਼ਾ ਜ਼ਰੂਰ ਲਗਾ ਕੇ ਦੇਵਾਂਗੇ ਜੀ।
ਮੈਡਮ, ਜਿਵੇਂ ਕੋਈ ਫਾਈਲ ਵਗੈਰਾ ਕਿਸੇ ਦੀ ਚੈੱਕ ਕਰਵਾਉਣੀ ਹੋਏ ਜਾਂ ਤੁਹਾਡੇ ਕੋਲ ਕੋਈ ਸਲਾਹ ਲੈਣੀ ਹੋਏ, ਉਹ ਵੀ ਬੱਚੇ ਆ ਸਕਦੇ?
ਹਾਂਜੀ, ਤੁਸੀਂ ਜਦੋਂ ਮਰਜ਼ੀ ਸਾਡੇ ਕੋਲ ਆਪਣੀ ਫੁੱਲ ਇਨਕੁਆਇਰੀ ਲਈ ਆ ਸਕਦੇ ਹੋ। ਫ੍ਰੀ ਆਫ ਕੋਸਟ ਹੈ, ਕੋਈ ਅਸੀਂ ਚਾਰਜੇਸ ਨਹੀਂ ਲੈ ਰਹੇ ਆਪਣੇ ਕੋਲ ਮਿਲਣ ਦਾ, ਕੋਈ ਕਾਉਂਸਲਿੰਗ ਦਾ। ਤੁਸੀਂ ਸਾਡੇ ਕੋਲ ਜਦੋਂ ਮਰਜ਼ੀ ਆ ਸਕਦੇ ਹੋ, ਤੁਹਾਡੀ ਕੋਈ ਵੀ ਇਨਕੁਆਇਰੀ ਅਸੀਂ ਫ੍ਰੀ ਕੋਸਟ ਤੁਹਾਨੂੰ ਦੱਸਾਂਗੇ।
ਮੈਡਮ, ਜਿਵੇਂ ਬੱਚਿਆਂ ਦੇ ਕੈਨੇਡਾ ਜਾਂ ਇੰਗਲੈਂਡ ਇਸ ਤਰ੍ਹਾਂ ਦੇਸ਼ਾਂ 'ਚ ਜਾਣ ਦਾ ਕਰੇਜ਼ ਹੈਗਾ, ਉਹਦੇ ਲਈ ਕੋਈ ਹੁਣ ਸਮੱਸਿਆ ਤਾਂ ਨਹੀਂ ਆ ਰਹੀ ਵੀਜ਼ਾ ਲੱਗਣ ਵਿੱਚ?
ਨਹੀਂ ਸਰ, ਦੇਖੋ, ਹਰ ਇੱਕ ਕੰਟਰੀ ਦਾ ਅਲੱਗ-ਅਲੱਗ ਰੂਲ ਹੈ। ਅਗਰ ਕੋਈ ਰੂਲ ਚੇਂਜ ਕਰ ਰਿਹਾ ਹੈ ਤੇ ਉਹਦਾ ਕੋਈ ਨਾ ਕੋਈ ਤਾਂ ਪੁਆਇੰਟ ਹੈ ਨਿਊ ਕਿ ਉਹ ਕੁਛ ਨਾ ਕੁਛ ਤਾਂ ਬੰਦੇ ਨੂੰ ਦੱਸੇਂਗੇ ਹੀ ਕਿੱਥੇ ਜਾਣਾ, ਕਿੱਦਾਂ ਜਾਣਾ ਹੈ। ਹੁਣ ਮੰਨ ਲਓ ਕਿ ਹੁਣ ਵਰਕ ਪਰਮਿਟ ਜਿੱਦਾਂ ਯੂਕੇ ਦਾ ਹੈ, ਅਗਰ ਬੱਚੇ ਕੋਲ ਯੂਕੇ VIV ਉਹਨੇ ਆਈਲੈਟਸ PTE ਕੀਤੀ ਦੀ ਹੈ ਤੇ ਉਹ ਜਾ ਸਕਦਾ ਹੈ, ਉਹਨੂੰ ਕੋਈ ਇਸ਼ੂ ਨਹੀਂ ਹੈ। ਉਹ ਜਿੱਦਾਂ ਮਰਜ਼ੀ ਆ ਸਾਡੇ ਕੋਲ ਆਏ, ਆਪਣੀ ਪ੍ਰੋਫਾਈਲ ਦੱਸੇ, ਚਾਹੇ ਉਹਨੇ ਪਲੱਸ 2 ਕੀਤੀ ਦੀ ਹੈ, ਚਾਹੇ ਉਹਨੇ ਗ੍ਰੈਜੂਏਸ਼ਨ ਕੀਤੀ ਹੈ, ਕੋਈ ਡਿਪਲੋਮਾ ਹੈ, ਨਰਸਿੰਗ ਦਾ ਕੋਰਸ ਕੀਤਾ, IT diploma ਹੈ, ਜਿਹੜਾ ਮਰਜ਼ੀ ਬੱਚਾ ਸਾਡੇ ਕੋਲ ਆਏ, ਬਟ ਉਹਦੇ ਕੋਲ ਆਈਲੈਟਸ ਜ਼ਰੂਰੀ ਹੈ, ਯੂਕੇ VIV।
Madam, address ਦੱਸ ਦਿਓ ਆਫਿਸ ਦਾ ਤੇ ਕੰਟੈਕਟ ਕਿਵੇਂ ਕੀਤਾ।
ਸਾਡਾ ਆਫਿਸ ਜਿਹੜਾ ਹੈਗਾ above Reliance Fresh Smart Point ਹੈ, ਉਹਦੇ ਸੈਕਿੰਡ ਫਲੋਰ 'ਚ ਹੈ।